ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨੋ ਸ੍ਰੀ ਮਹਲਾ ਪਹਿਲਾ ਜੀਵਾ ਤੇਰਾ ਨਾਏ ਮਨ ਆਨੰਦ ਹੈ ਜੀਓ ਸਾਚੋ ਸਾਚਾ ਨਉ ਗੁਣ ਗੋਵਿੰਦ ਹੈ ਜੀਓ ਜੀਵਾ ਤੇਰਾ ਨਾਏ ਮਨ ਆਨੰਦ ਹੈ ਜੀਓ ਸਾਚੋ ਸਾਚਾ ਨਉ ਗਉਣ ਗੋਵਿੰਦ ਹੈ ਜਿਉ ਗੁਰ ਗਿਆਨ ਅਪਾਰਾ ਸਿਰਜਣਹਾਰਾ ਜਿਨ ਸਿਰਜੀ ਤਿਨ ਗੋਈ ਪਰਵਾਣਾ ਆਇਆ ਹੁਕਮ ਪਠਾਇਆ ਫੇਰ ਨਾ ਸਕਾ ਕੋਈ ਆਪੇ ਕਰ ਵੇਖੈ ਸਿਰ ਸਿਰ ਲਿਖੈ ਆਪੇ ਸੁਰਤ ਬੁਝਾਈ ਨਾਨਕ ਸਾਹਿਬ ਅਗੰਮ ਅਗੁਚਰ ਜੀਵਾ ਸਚੀ ਨਾਈ ਤੁਮ ਸਰ ਅਵਰ ਨ ਕੋਏ ਆਇਆ ਜੈਸੀ ਜੀਓ ਹੁਕਮੀ ਹੋਏ ਨਵੇੜ ਪਰਮ ਚੁਕਾਈ ਸੀ ਜੀਓ ਗੁਰ ਭਰਮ ਚੁਕਾਏ ਅਕਥ ਕਹਾਏ ਸਚ ਮਹਿ ਸਾਯਾ ਜਿਸ ਮਾਣਾ ਆਪ ਉਪਾਏ ਆਪ ਸਮਾਏ ਹੁਕਮੀ ਹੁਕਮ ਪਛਾਣਾ ਸਚੀ ਵੜਾਈ ਗੁਰਤੀ ਪਾਈ ਤੂੰ ਮਨ ਅੰਤ ਸਖਾਈ ਨਾਨਕ ਸਾਹਿਬ ਅਵਰ ਨ ਦੂਜਾ ਨਾਮ ਤੇਰਾ ਵੜਿਆਈ ਤੂੰ ਸੱਚਾ ਸਿਰਜਣਹਾਰ ਅਲਖ ਸਰਿੰਦਿਆਂ ਜੀਓ ਇਕ ਸਹਾਈ ਦੋਏ ਰਹਾ ਵਾਰ ਬਦੰਧਿਆ ਜਿਉ ਦੋਏ ਰਾ ਚਲਾਏ ਹੁਕਮ ਸਵਾਏ ਜਨਮ ਮੁਵਾ ਸੰਸਾਰਾ ਨਾਮ ਵਿਨਾ ਨਹੀਂ ਕੋ ਵੇਲੀ ਬਖਲਾ ਦੀ ਸਰਪਾਰਾ ਹੁਕਮੀ ਆਇਆ ਹੁਕਮ ਨਾ ਬੂਝੈ ਹੁਕਮ ਸਵਾਰ ਨ ਹਾਰਾ ਨਾਨਕ ਸਾਹਿਬ ਸ਼ਬਦ ਸਿਆਂ ਪੈ ਸੱਚਾ ਸਿਰਜਣ ਹਾਰਾ ਭਗਤ ਸੁਹੈਂ ਦਰਵਾਰ ਸਬਦ ਸੁਹਾਇ ਜੀਓ ਬੋਲ ਹੈ ਅਮਰਤ ਬਾਣ ਰਸਨ ਰਸਾਇਆ ਜੀਓ ਰਸਨ ਰਸਾਏ ਨਾਮ ਤਿਸਾਏ ਗੁਰ ਕਾ ਸ਼ਬਦ ਬਿ ਕਾਣੇ ਪਾਰਸ ਪਰਸੀਐ ਪਾਰਸ ਹੋਏ ਜਾਣੇ ਰੈ ਮਨ ਭਾਣੇ ਅਮਰ ਆਦ ਪਾਇਆ ਆਪ ਗਵਾਇਆ ਵਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੁਹੋਂਦਰ ਸਾਚੈ ਸਾਚੀ ਕੇ ਵਪਾਰੀ ਭੁੱਖ ਪਿਆਸੋ ਆਤ ਕਿਉਂ ਦਰ ਜਾਈ ਸਾ ਜੀਓ ਸਤਗੁਰ ਪੁੱਛੋ ਜਾਏ ਨਾਮ ਧਿਆਇ ਸਾ ਜੀਓ ਸਾਚ ਨਾਮ ਧਿਆਈ ਸਾਚ ਚਵਾਈ ਗੁਰਮਖ ਸਾਚ ਪਛਾਣਾ ਦੀਨਾਨਾਥ ਦਾਯਾਲ ਨਰੰਜਨ ਆਂਦੀਨ ਨਾਮ ਬਖਾਣਾ ਕਰਨੀ ਕਾਰ ਤੁਰਹੁ ਫਰਮਾਈ ਆਪ ਮੁਵਾ ਮਨ ਮਾਰੀ ਨਾਨਕ ਨਾਮ ਮਹਾਰਸ ਮੀਠਾ ਤ੍ਰਿਸਨਾ ਨਾਮ ਨਿਵਾਰੀ ਕਰਨੀ ਕਾਰ ਤੁਰਹੁ ਫਰਮਾਈ ਆਪ ਮੁਵਾ ਮਨ ਮਾਰੀ ਨਾਨਕ ਨਾਮ ਮਹਾਰਸ ਮੀਠਾ ਤ੍ਰਿਸਨਾ ਨਾਮ ਨਿਵਾਰੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ